ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਸਾਰੇ ਭਰਾਵਾਂ ਦਾ ਜਿੰਨੇ ਕ ਆਪਣੇ ਨਾਲ YouTube channel ਤੇ ਜੁੜੇ ਹੋਏ ਆ। ਤੇ ਬੇਲੀਓ, ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਆਪਣੀ ਏਸ਼ੀਆ ਦੀ ਸਾਰਿਆਂ ਤੋਂ ਵੱਡੀ ਘੋੜਾ ਮੰਡੀ। ਥੋੜਾ ਜਿਹਾ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਥੋੜਾ ਜਿਹਾ ਲੇਟ ਹੋ ਗਏ ਤੇ ਲਗਭਗ ਆਪਾਂ ਪਹੁੰਚ ਹੀ ਚੁੱਕੇ ਆ। ਮੁੰਡੇ ਨਾਲ ਸਾਰੇ ਮੰਡੀ ਦੇਖਣ ਆਏ ਆ ਤੇ ਜਿੰਨੇ ਵੀਰ ਆਏ ਆ ਉੱਥੇ ਵੀ ਮਿਲਦੇ ਆ। ਤੇ ਥੋੜਾ ਜਿਹਾ ਬਸ ਰਹਿ ਗਿਆ, ਕਿਲੋਮੀਟਰ ਰਹਿ ਗਿਆ ਹੋਣਾ, ਇੱਕ ਕਿਲੋਮੀਟਰ ਰਹਿ ਗਿਆ ਬਸ।
ਦੇਖਦੇ ਆ ਚੱਲ ਕੇ। ਹਾਂ।
ਟ੍ਰੈਫਿਕ ਥੋੜੀ ਜ਼ਿਆਦਾ ਹੋਣ ਕਰਕੇ ਤੇ ਟਾਈਮ ਲੱਗ ਗਿਆ ਜ਼ਿਆਦਾ। ਤੇ ਹੁਣ ਆਪਾਂ ਜਾ ਕੇ ਮੰਡੀ ਦੇਖਾਂਗੇ ਤੇ ਕੁਛ ਤੁਹਾਨੂੰ ਕੱਲ ਨੂੰ ਦਿਖਾਵਾਂਗੇ। ਕਾਫੀ ਦਿਨ ਹੋ ਗਏ ਤੁਹਾਨੂੰ ਕਹਿੰਦਿਆਂ ਕਹਿੰਦਿਆਂ ਨੂੰ, ਤੇ ਅੱਜ ਆਪਾਂ ਪਹੁੰਚ ਹੀ ਚੁੱਕੇ ਆਂ ਤੇ ਅੱਜ ਤੁਹਾਨੂੰ ਮੰਡੀ ਦਿਖਾਉਣੇ ਆ ਤੇ ਨਾਲੇ ਦਿਖਾਉਣੇ ਆ ਜਾਨਵਰ। ਦੇਖ ਸਕਦੇ ਆ ਪੂਰਾ ਹੀ ਲੱਗਿਆ ਹੋਇਆ ਤੇ ਕਾਫੀ ਟਾਈਮ ਸਾਨੂੰ ਟ੍ਰੈਫਿਕ ਟ੍ਰੈਫਿਕ ਦੇ ਵਿੱਚ ਹੀ ਘੰਟਾ ਡੇਢ ਘੰਟਾ ਤਾਂ ਇੱਥੇ ਹੀ ਲੱਗ ਗਿਆ। ਤੇ ਹੁਣ ਆਪਾਂ ਥੋੜੇ ਜਿਹੇ ਟਾਈਮ 'ਚ ਮੰਡੀ 'ਚ ਪਹੁੰਚਦੇ ਆਂ ਤੇ ਮੰਡੀ ਦੀ ਕਰਦੇ ਆਂ ਸ਼ੁਰੂਆਤ। ਲੈ ਬਾਬੇ, ਮੰਡੀ ਸ਼ੁਰੂ ਹੋ ਗਈ ਤੇ ਹੈਲੀ ਵੀ ਇੱਥੇ ਆਇਆ ਹੋਇਆ ਕਿਰਾਏ ਤੇ। ਰੇਟ ਪੰਜਾਹ ਰੁਪਏ ਮੇਲੇ ਦਾ ਗੇੜਾ ਲਾਉਣਾ ਦਾ। ਇੱਥੇ ਤਾਂ ਹੋਰ ਵੀ ਨਜ਼ਾਰਾ ਵੱਜਿਆ, ਹੈਲੀ ਤੇ ਵੀ ਤੁਸੀਂ ਸਾਰੀ ਮੰਡੀ ਦਾ ਗੇੜਾ ਜਿਹੜਾ ਉਹ ਕੱਢ ਸਕਦੇ ਆ। ਤੇ ਆਹ ਖੜਾ ਬੇਲੀਓ ਹੈਲੀਕਾਪਟਰ, ਤੇ ਇਹਦੇ ਤੇ ਗੇੜਾ ਕੱਢਣਾ ਹੋਵੇ ਤਾਂ ਮੰਡੀ ਦਾ ਤੁਸੀਂ ਜਿਹੜਾ ਉਹ ਕੱਢ ਸਕਦੇ ਆ। ਪੰਜਾਹ ਰੁਪਏ ਟਿਕਟ ਆ ਸਾਰੀ। ਲੈ ਦੇਖਿਆ ਫਿਰ ਨਜ਼ਾਰੇ ਐਤਕੀ ਮੰਡੀ ਦੇ। ਹਰ ਸਾਲ ਬੇਲੀਓ ਮੰਡੀ ਜਿਹੜੀ ਵੱਧ ਚੜ ਕੇ ਆਉਂਦੀ ਆ, ਤੁਸੀਂ ਐਤਕੀ ਦੇਖੋਗੇ ਐਤਕੀ ਤਾਂ ਨਜ਼ਾਰੇ ਵੱਜੇ ਪਏ ਆ। ਬਸ ਆਪਾਂ ਪਹੁੰਚਣ ਵਾਲੇ ਆ, ਟ੍ਰੈਫਿਕ ਥੋੜਾ ਜ਼ਿਆਦਾ ਹੋਣ ਕਰਕੇ ਆਪਾਂ ਨੂੰ ਘੰਟਾ ਡੇਢ ਘੰਟਾ ਜ਼ਿਆਦਾ ਲੱਗ ਗਿਆ, ਜ਼ਿਆਦਾ ਨਹੀਂ। ਆਹ ਨੱਤੀਆਂ ਵਾਲਾ ਮੁੰਡਾ ਕਿਵੇਂ ਆ?
ਠੀਕ ਹੈ, ਇੱਕ ਨੰਬਰ ਮਾਹੌਲ ਜਾਂ।
ਹੈਂ, ਮਾਹੌਲ ਠੀਕ ਹੈ ਨਾ? ਇਹ ਵੀ ਬੇਲੀਓ ਹਨੇਰਾ ਤਾਂ ਹੋ ਗਿਆ ਤੇ ਲਾਸਟ ਆਪਾਂ ਪਹੁੰਚ ਹੀ ਗਏ ਆ ਮੇਲੇ ਦੇ ਵਿੱਚ। ਆ ਯੂਪੀ ਵਾਲਿਆਂ ਦੇ ਜਾਨਵਰ ਲੈ ਕੇ ਬੰਨੇ ਪਏ ਆ ਤੇ ਹੁਣ ਹੌਲੀ ਹੌਲੀ ਗਾਂਹ ਵਧੀ ਜਾਂਦੇ ਆ। ਤੇ ਦੇਖ ਸਕਦੇ ਆ ਟ੍ਰੈਫਿਕ ਦੀ ਬਹੁਤ ਬੁਰੀ ਹਾਲਤ ਹੈ। ਢਾਈ ਵਜੇ ਦੇ ਅਸੀਂ ਟ੍ਰੈਫਿਕ ਦੇ ਵਿੱਚ ਫਸੇ ਹੋਏ ਆ ਤੇ ਹੁਣ ਛੇ ਵੱਜ ਚੁੱਕੇ ਆ। ਇੰਨੀ ਬੁਰੀ ਹਾਲਤ ਆ ਭਰਾਵੋ। ਮੋਟਰ ਮੋਟਰਸਾਈਕਲ ਤੇ ਆਉਣਾ ਹੀ ਮੇਰੇ ਹਿਸਾਬ ਨਾਲ ਸਹੀ ਹੈ। ਜੇ ਮਾਘੀ ਵਾਲੇ ਦਿਨ ਜਾਂ ਮੇਲੇ ਤੇ ਪੂਰੇ ਭੱਖੇ ਤੋਂ ਆਉਣਾ, ਨਹੀਂ ਤਾਂ ਪਹਿਲਾਂ ਆ ਜਾਓ ਆਪਦਾ ਟਾਈਮ ਨਾਲ। ਤੇ ਅੱਜ ਅਸੀਂ ਆ ਕੇ ਪਛਤਾ ਰਹੇ ਆ, ਥੋੜਾ ਲੇਟ ਹੋ ਗਏ, ਆਉਣ 'ਚ ਵੀ ਢਾਈ ਵੱਜ ਗਏ। ਤੇ ਟ੍ਰੈਫਿਕ ਦੇ ਵਿੱਚ ਹੁਣ ਤੁਸੀਂ ਦੇਖ ਸਕਦੇ ਆ ਸਾਰਾ ਦਿਨ ਹੀ ਨਿਕਲ ਗਿਆ ਸਾਡਾ, ਅੱਧਾ ਦਿਨ ਨਿਕਲ ਗਿਆ। ਤੇ ਚਲੋ ਦਿਖਾਉਣੇ ਆ ਮੇਲਾ ਤੁਹਾਨੂੰ, ਗਾਂਹ ਵੱਧਦੇ ਆ ਹੋਰ। ਚਲੋ ਜੀ, ਦੇਖੋ ਬੇਲੀਓ, ਤੁਹਾਨੂੰ ਆਪਾਂ ਦਿਨ ਦਾ ਨਜ਼ਾਰਾ ਫੇਰ ਦਿਖਾ ਦਾਂਗੇ। ਅੱਜ ਆਪਾਂ ਲੇਟ ਹੋ ਗਏ ਤੇ ਲੇਟ ਦਾ ਫਾਇਦਾ ਤੁਹਾਨੂੰ ਆਪਾਂ ਦਿਖਾਉਣੇ ਆ। ਤੇ ਦੇਖੋ ਫਿਰ ਬਣੀ ਆ ਦੀਵਾਲੀ। ਆ ਜਾਨਵਰਾਂ ਦੇ ਲਾਏ ਆ ਮੁੰਡਿਆਂ ਨੇ ਟੈਂਟ, ਦੇਖ। ਵਾਹ ਬਈ ਵਾਹ, ਕਿਆ ਨਜ਼ਾਰਾ ਦੇਖਣ ਵਾਲੀ ਮੰਡੀ ਹੈ ਨਾ। ਬਹੁਤ ਸੋਹਣਾ ਮਾਹੌਲ ਰਾਤ ਨੂੰ ਵੀ ਤੇ ਬਹੁਤ ਸੋਹਣਾ ਮਾਹੌਲ ਦਿਨੇ ਵੀ ਹੁੰਦਾ। ਕੱਲ ਨੂੰ ਤੁਹਾਨੂੰ ਦਿਨੇ ਦਿਖਾਵਾਂਗੇ। ਤੇ ਅੱਜ ਤੁਸੀਂ ਦੇਖੋ ਰਾਤ ਦਾ ਮਾਹੌਲ, ਕਿਆ ਬਾਤਾਂ ਹੀ ਆ। ਦੇਖੋ ਸਾਰੇ ਐ ਮੈਂ ਕਿਹਾ ਜਗਮਗ ਜਗਮਗ ਹੋਈ ਵੀ ਐ, ਜਿਵੇਂ ਦੀਵਾਲੀ ਹੁੰਦੀ ਆ।
ਹੂੰ ਹਾਂ ਬਈ, ਹੈਨਾ ਦਿਨ ਵਾਲਾ ਮਾਹੌਲ ਹੁੰਦਾ ਨਾ, ਸ਼ੌਂਕ ਦਾ ਕੋਈ ਵੀ ਕਹਿੰਦੇ ਮੁੱਲ ਨਹੀਂ ਹੁੰਦਾ। ਤੇ ਉਹ ਕਹਾਣੀਆਂ ਜੇ ਤੁਸੀਂ ਸੁਣੀਆਂ ਹੀ ਹੋਣਗੀਆਂ ਕਹਾਵਤਾਂ 'ਚ, ਤੇ ਇੱਥੇ ਆ ਕੇ ਦੇਖਣਾ ਤੁਹਾਨੂੰ ਰੀਅਲਟੀ 'ਚ ਪਤਾ ਲੱਗੂਗਾ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਆਹ ਸਿਰਫ ਚਾਰ ਦਿਨਾਂ ਦਾ ਮੇਲਾ, ਮੇਲਾ ਚਾਰ ਦਿਨਾਂ ਦਾ, ਉਹ ਵੀ ਕਹਾਣੀ ਇੱਥੇ ਫਿੱਟ ਪੈਂਦੀ ਹੈ। ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਉਹ ਵੀ ਕਹਾਣੀ ਇੱਥੇ ਆ ਕੇ ਫਿੱਟ ਪੈਂਦੀ ਹੈ। ਤੁਹਾਨੂੰ ਆਪਾਂ ਗਾਂਹ ਚੱਲ ਕੇ ਵੀ ਸਾਰੇ ਦਿਖਾਉਣੇ ਆ। ਤਾਂ ਜਮਾਂ ਲਾਸਟ ਐਂਡ ਹੈ ਮੰਡੀ ਦਾ, ਜਿੱਥੋਂ ਆਪਾਂ ਕਹਿ ਦਈਏ ਇੱਥੇ ਮੰਡੀ ਖਤਮ ਹੋ ਜਾਂਦੀ ਹੈ। ਤੇ ਜੇ ਤੁਸੀਂ ਸ਼ੁਰੂ ਚੋਂ ਦੇਖੋਗੇ, ਸ਼ੁਰੂ 'ਚ ਭੀੜ ਬਾਹਲੀ ਹੈ, ਤੁਹਾਨੂੰ ਦਿਖਾ ਨਹੀਂ ਸਕਦੇ। ਸ਼ੁਰੂ 'ਚ ਤਾਂ ਬਾਹਲਾ ਹੀ ਸ਼ਾਨਦਾਰ ਮਾਹੌਲ ਹੈ। ਤੇ ਇੱਥੋਂ ਪਤਾ ਲੱਗਦਾ ਦੋ ਕਹਾਵਤਾਂ ਦਾ, ਜਿਹੜੀ ਆਪਾਂ ਇੱਕ ਕਹਿ ਦਿੰਦੇ ਆ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਤੇ ਦੂਸਰੀ ਆਪਾਂ ਕਹਿ ਦਿੰਦੇ ਆ ਨਹੀਂ ਮੇਲਾ ਚਾਰ ਦਿਨਾਂ ਦਾ, ਚਾਰ ਦਿਨਾਂ ਦਾ ਬੇਲੀਓ ਮੇਲਾ ਹੈ। ਤੇ ਰੰਗ ਦੇਖੋ ਤੁਸੀਂ ਕਿੰਨੇ ਵੱਜੇ ਆ, ਵਾਹ ਬਈ ਵਾਹ, ਰੂਹ ਖੁਸ਼ ਹੁੰਦੀ ਆ ਕੇ। ਆਇਆ ਕਰੋ ਜਦੋਂ ਮਾਘੀ ਦੇ ਮੇਲੇ ਤੇ ਥੋੜਾ ਜਿਹਾ ਤੁਸੀਂ ਵਿਹਲੇ ਹੁੰਨੇ ਆ ਤਾਂ ਪੱਕਾ ਚਾਲੀ ਮੁਕਤਿਆਂ ਦੀ ਧਰਤੀ ਤੇ ਬਹੁਤ ਸੋਹਣਾ ਮੇਲਾ ਘੋੜੀਆਂ ਦਾ ਲੱਗਦਾ। ਤੇ ਆਹ ਮੁੰਡਾ ਵੀ ਦੇਖੋ, ਨੌਜਵਾਨ ਵੀ ਪਹੁੰਚੇ ਆ।
ਬਹੁਤ ਵਧੀਆ ਮੇਲਾ ਲੱਗਦਾ।
ਆਹ ਕਿਆ ਬਾਤਾਂ ਹੀ ਹੈ ਨਾ। ਆਹ ਦੇਖੋ ਜਾਨਵਰ ਹਲੇ ਵੀ ਆਈ ਜਾਂਦੇ ਆ, ਕਿ ਜਦੋਂ ਕਿ ਮੇਲਾ ਦੋ ਦਿਨ ਦਾ ਹੋ ਗਿਆ ਤੇ ਦੋ ਦਿਨ ਦਾ ਰਹਿ ਗਿਆ, ਤੇ ਹਲੇ ਵੀ ਜਾਨਵਰ ਆਈ ਜਾਂਦੇ ਆ।
ਮੇਲਾ ਬਹੁਤ ਭਰਿਆ ਇਸ ਵਾਰ।
ਸਿਰਫ ਲੋਕ
ਰਸ਼ ਕਿੰਨਾ, ਮੇਲਾ ਬਹੁਤ ਜ਼ਿਆਦਾ ਭਰਿਆ ਇਸ ਵਾਰ।
ਇਸ ਵਾਰ ਤਾਂ ਮੈਂ ਕਿਹਾ ਨਜ਼ਾਰਾ ਬਾਬੇ ਪੂਰਾ ਫੁੱਲ ਆਈ ਜਾਂਦਾ।
ਜਾਮ ਹੀ ਉਹ ਚੌਂਕ ਤੋਂ ਸੀ ਪਰੇ।
ਤੇ ਬਈ ਆਪਾਂ ਉਹ ਤਾਂ ਆਪਾਂ ਨਾ ਜਿਹੜੇ ਆਪਾਂ ਕਹਾਵਤ ਸੁਣਦੇ ਨੇ ਦੋ ਕਹਾਵਤਾਂ, ਇੱਕ ਤਾਂ ਮੇਲਾ ਚਾਰ ਦਿਨਾਂ ਦਾ ਹੈਨਾ, ਉਹ ਕਹਾਵਤ ਇੱਥੇ ਫਿੱਟ ਪੈਂਦੀ ਹੈ।
ਹੂੰ। ਹਾਂ, ਜਮਾ।
ਤੇ ਇੱਕ ਆਪਾਂ ਬਹਿੰਦੀ ਆ ਉਹ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਮੁੱਲ ਨਹੀਂ ਹੁੰਦਾ, ਕੋਈ ਮੁੱਲ ਨਹੀਂ ਜਮਾ।
ਨਾ ਕੋਈ ਮੁੱਲ ਨਹੀਂ ਸ਼ੌਂਕ ਦਾ ਬਾਬੇ। ਇੰਨੇ ਤੱਕ ਤੇ ਵਿਆਹ 'ਚ ਨਹੀਂ ਆਪਾਂ ਟੈਂਟ ਲਾਉਂਦੇ ਜਿੰਨੇ ਇੱਥੇ ਲੋਕਾਂ ਨੇ ਆਪਦੇ ਜਾਨਵਰਾਂ ਦੇ ਲਾ ਰੱਖੇ ਆ।
ਹੂੰ।
ਬਹੁਤ ਹੀ ਨਜ਼ਾਰੇਦਾਰ ਮਾਹੌਲ ਆ ਦੇਖਣ ਵਾਲਾ, ਬਹੁਤ ਹੀ ਸੋਹਣੇ ਸੋਹਣੇ ਜਾਨਵਰ ਆਹ ਬਾਈ ਲੈ ਕੇ ਜਾ ਰਿਹਾ।
ਜਵਾਕਾਂ ਤੋਂ ਵੱਧ ਵਾਂਗੂ ਸਾਂਭੀ ਆ।
ਦੇਖ ਬਈ, ਵਾਹ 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 ਵਾਹ, ਕਿਆ ਬਾਤਾਂ ਹੈ।
ਗੱਭਣ।
ਗੱਭਣ ਹੈ ਘੋੜੀ, ਪਤਾ ਤਾਂ ਖਰੀਦ ਕੇ ਲਿਆਇਆ ਬਾਈ, ਤੇ ਚਿਹਰੇ ਤੇ ਖੁਸ਼ੀ ਦੇਖਣ ਵਾਲੀ ਸੀ।
ਵਿਆਹਣ ਵਾਲੀ ਆ, ਵਿਆਹ।
ਹੂੰ, ਕਿਆ ਬਾਤ ਹੀ ਸੀ।